Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਐਡਵੋਕੇਟ ਜਨਰਲ ਦਫ਼ਤਰ ਵਿੱਚ ਰਾਖਵਾਂਕਰਨ ਸ਼ੁਰੂ ਕਰਕੇ ਡਾਕਟਰ BR Ambedkar ਦੇ ਸੁਪਨੇ ਨੂੰ ਸਾਕਾਰ ਕਰ ਰਹੀ ਹੈ। ਉਹਨਾਂ ਕਿਹਾ ਕਿ ਆਪ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤੇ ਕਾਨੂੰਨ ਅਧਿਕਾਰੀਆਂ ਦੀ ਨਿਯੁਕਤੀ ਵਿੱਚ ਆਮਦਨ ਦੀ ਸੀਮਾ ਨੂੰ ਅੱਧਾ ਕਰਨ ਲਈ ਸੋਧਾਂ ਕੀਤੀਆਂ ਗਈਆਂ ਹਨ, ਜੋ ਇੱਕ ਇਤਿਹਾਸਕ ਪ੍ਰਾਪਤੀ ਹੈ।
ਜਿਸ ਸੋਚ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸੋਚ ਨੂੰ ਪਸੰਦ ਕੀਤਾ ਔਰ ਪੰਜਾਬ ਦੇ ਵਿੱਚ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ ਉਸ ਸਮੇਂ ਸਾਡੀ ਪਾਰਟੀ ਦੋ ਤਸਵੀਰਾਂ ਲੈ ਕੇ ਚੱਲ ਰਹੀ ਸੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ। ਉਹਨਾਂ ਦੀ ਸੋਚ ਜੋ ਲੋਕਾਂ ਦੇ ਵਿੱਚ ਅਸੀਂ ਲੈ ਕੇ ਗਏ, ਉਹ ਸੋਚ ਨੂੰ ਲੋਕਾਂ ਨੇ ਪਸੰਦ ਕੀਤਾ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ। ਤਾਂ ਸਰਕਾਰ ਬਣਦੇ ਸਾਰ ਹੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਗਾਈਆਂ ਗਈਆਂ। ਨਹੀਂ ਤਾਂ ਪਹਿਲਾਂ ਜਿਹੜੀ ਵੀ ਸਰਕਾਰ ਦਾ ਕੋਈ ਮੁੱਖ ਮੰਤਰੀ ਬਣਦਾ ਸੀ ਤਾਂ ਉਹ ਆਪਦੀਆਂ ਤਸਵੀਰਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਲਵਾਉਂਦੇ ਸੀ। ਇਹ ਬੜਾ ਵੱਡਾ ਜਿਹੜਾ ਮੈਂ ਸਮਝਦਾ ਬਦਲਾਅ ਜੇ ਆਇਆ ਹੈ ਸਾਰੇ ਦੇਸ਼ ਵਿੱਚ ਤਾਂ ਪੰਜਾਬ ਦੇ ਵਿੱਚ ਆਇਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੋਂਦ ਦੇ ਵਿੱਚ ਆਈ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਚੱਲ ਰਹੇ ਹਾਂ। ਸਾਡੀ ਸਰਕਾਰ ਉਹਨਾਂ ਵੱਲੋਂ ਦਿਖਾਏ ਹੋਏ ਰਾਹ ਤੇ ਜਿਹੜਾ ਕੰਮ ਕਰਨ ਦੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ। ਅੱਜ 75 ਸਾਲ ਤੋਂ ਵੱਧ ਜਿਹੜੇ ਆਜ਼ਾਦੀ ਦੇ ਆਪਣੇ ਦੇਸ਼ ਨੂੰ ਹੋ ਗਏ। ਜਿਹੜੇ ਸਾਡੇ ਸਰਕਾਰੀ ਵਕੀਲ ਨੇ, ਉਹਨਾਂ ਨੂੰ ਵੇਖੋ ਹਾਈ ਕੋਰਟਾਂ ਦੇ ਵਿੱਚ ਜਿਹੜੇ ਸਾਡੇ ਅਨੁਸੂਚਿਤ ਜਾਤੀਆਂ ਦੇ ਅਤੇ ਅਨੁਸੂਚਿਤ ਜਨਜਾਤੀਆਂ ਦੇ ਵਕੀਲ ਨੇ, ਕੋਈ ਵੀ ਵੇਖੋ ਉਹਨਾਂ ਨੂੰ ਰਿਜ਼ਰਵੇਸ਼ਨ ਦਾ ਕੋਈ ਚੰਗਾ ਜਿਹੜਾ ਮਾਪਦੰਡ ਜਿਹੜੇ ਨਹੀਂ ਸੀਗੇ। ਜਦੋਂ ਸਾਡੀ ਆਮ ਆਦਮੀ ਪਾਰਟੀ ਨੇ 2017 ਦੀ ਵੀ ਗੱਲ ਕਰੀਏ, ਉਦੋਂ ਵੀ ਇਹ ਮੁੱਦਾ ਚੱਕਿਆ ਸੀ ਕਿ ਸਾਡੇ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਲਈ ਰਾਖਵਾਂਕਰਨ ਦਾ ਜਿਹੜੇ ਮਾਪਦੰਡ ਨੇ ਉਹ ਜਿਹੜੇ ਉਹਨਾਂ ਮੁਤਾਬਕ ਕੀਤੇ ਜਾਣ। ਪਰ ਹੋਇਆ ਇਸ ਦੇ ਉਲਟ ਆਮ ਆਦਮੀ ਪਾਰਟੀ ਦੀ ਕਿਸੇ ਨੇ ਕੋਈ ਗੱਲ ਨਹੀਂ ਮੰਨੀ। ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ 2022 ਦੇ ਵਿੱਚ, ਤਾਂ ਸਾਡੇ ਕਨਵੀਨਰ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਕਰਤੇ ਕਿ ਹਾਈ ਕੋਰਟਾਂ ਦੇ ਵਿੱਚ ਜੋ ਸਾਡੇ ਸਰਕਾਰੀ ਵਕੀਲ ਅਪੁਆਇੰਟ ਕੀਤੇ ਜਾਂਦੇ ਨੇ, ਜਿਸ ਵਿੱਚ ਸਾਡੇ ਐਡਵੋਕੇਟ ਜਨਰਲ ਨੇ, ਸਾਡੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ, ਇਸ ਤੋਂ ਇਲਾਵਾ ਡਿਪਟੀ ਐਡਵੋਕੇਟ ਜਨਰਲ ਨੇ, ਸਹਾਇਕ ਐਡਵੋਕੇਟ ਜਨਰਲ ਨੇ, ਇਹਨਾਂ ਦੇ ਜਿਹੜੀਆਂ ਰਾਖਵਾਂ ਕਰਨ ਦੀ ਜਿਹੜੀ ਪਾਲਿਸੀ ਬਣਾਈ, ਜਿਹੜੀਆਂ 58 ਰਾਖਵੀਆਂ ਸੀਟਾਂ ਅਨੁਸੂਚਿਤ ਜਾਤੀਆਂ ਔਰ ਅਨੁਸੂਚਿਤ ਜਨਜਾਤੀਆਂ ਦੀਆਂ ਇਹਨਾਂ ਵਕੀਲਾਂ ਲਈ ਫਿਕਸ ਕੀਤੀਆਂ। ਪਰ ਇੱਕ ਬੜੀ ਵੱਡੀ ਉਹਦੇ ਵਿੱਚ ਕਮੀ ਜਿਹੜੀ ਪਿਛਲੀ ਸਰਕਾਰ ਦੇ ਜਿਹੜੇ ਐਕਟ ਸੀਗਾ, ਉਸ ਹੁਣ ਐਕਟ ਦੇ ਵਿੱਚ ਸੋਧ ਕੀਤਾ ਗਿਆ। ਜਿਹੜੇ ਸੀਨੀਅਰ ਐਡਵੋਕੇਟ ਜਨਰਲ ਸੀਗੇ, ਉਹਨਾਂ ਲਈ ਜਿਹੜੀ ਸਾਲਾਨਾ ਆਮਦਨ ਉਹ 20 ਲੱਖ ਰੁਪਏ ਰੱਖੀ ਗਈ ਸੀ ਔਰ ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਸੀਗੇ, ਉਹਨਾਂ ਲਈ 15 ਲੱਖ ਰੁਪਏ ਸਾਲਾਨਾ ਆਮਦਨ ਰੱਖੀ ਗਈ ਸੀ ਔਰ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਸੀਗੇ ਜਿਹੜੇ, ਉਹ 10 ਲੱਖ ਰੁਪਏ ਔਰ ਡਿਪਟੀ ਐਡਵੋਕੇਟ ਜਨਰਲ ਨੇ ਜਿਹੜੇ, ਉਹਨਾਂ ਲਈ 7 ਲੱਖ ਰੁਪਏ ਸਾਲਾਨਾ ਆਮਦਨ ਰੱਖੀ ਗਈ ਸੀ ਔਰ ਸਹਾਇਕ ਐਡਵੋਕੇਟ ਜਨਰਲ ਸੀਗੇ ਜਿਹੜੇ, ਉਹਨਾਂ ਲਈ 3.5 ਲੱਖ ਸਾਲਾਨਾ ਆਮਦਨ ਜਿਹੜੀ ਹੈ ਉਹ ਰੱਖੀ ਗਈ ਸੀ। ਤਾਂ ਇਹ ਜਿਹੜਾ ਐਕਟ ਪਹਿਲਾਂ ਸੀਗਾ, ਤਾਂ ਇਹਦੇ ਵਿੱਚ ਹੁਣ ਸੋਧ ਕੀਤੀ ਗਈ ਹੈ, ਕਿਉਂਕਿ 15 ਅਸਾਮੀਆਂ ਜਿਹੜੀਆਂ ਨੇ ਖਾਲੀ ਰਹਿ ਗਈਆਂ। ਆਮਦਨ ਜ਼ਿਆਦਾ ਹੋਣ ਕਰਕੇ ਉਹ ਸਾਡੀਆਂ ਜਿਹੜੀਆਂ ਅਸਾਮੀਆਂ ਨੇ, ਜਿਹੜੀ ਸਰਕਾਰੀ ਵਕੀਲ ਹੁੰਦੇ ਨੇ, ਜਿਹੜੇ ਆਪਣੇ ਸਰਕਾਰ ਅਪੁਆਇੰਟ ਕਰਦੀ ਹੈ, ਸਰਕਾਰ ਦੇ ਜਿਹੜੇ ਸਰਕਾਰੀ ਕੇਸ ਹੁੰਦੇ ਨੇ ਹਾਈ ਕੋਰਟ ਜਾਂ ਕਿਸੇ ਵੀ ਕੋਰਟ ਲਈ, ਉਹ ਸਾਡੀਆਂ ਜਿਹੜੀਆਂ 15 ਅਸਾਮੀਆਂ ਖਾਲੀ ਰਹਿ ਗਈਆਂ। ਜਿਹੜੀ ਰਿਜ਼ਰਵੇਸ਼ਨ 58 ਜਿਹੜੀਆਂ ਅਸਾਮੀਆਂ ਜਿਹੜੀ ਸਰਕਾਰ ਨੇ ਲਾਗੂ ਕੀਤੀਆਂ ਸੀ, ਤਾਂ ਉਹਦੇ ਵਿੱਚ ਹੁਣ ਸੋਧ ਕੀਤੀ ਗਈ ਹੈ। ਜਿਹੜੇ ਆਮਦਨ ਹੈ ਸਾਲਾਨਾ, ਉਹਨੂੰ ਘਟਾਇਆ ਗਿਆ, ਅੱਧ ਕੀਤਾ ਗਿਆ। ਜਿਵੇਂ ਕਿ ਸੀਨੀਅਰ ਐਡਵੋਕੇਟ ਜਨਰਲ ਨੇ ਜਿਹੜੇ, ਉਹਨਾਂ ਲਈ 20 ਲੱਖ ਤੋਂ 10 ਲੱਖ ਕੀਤਾ ਗਿਆ ਹੈ ਸਾਲਾਨਾ ਆਮਦਨ ਔਰ ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਉਹਨਾਂ ਲਈ 15 ਲੱਖ ਤੋਂ ਘਟਾ ਕੇ 7.5 ਲੱਖ ਜਿਹੜੀ ਸਾਲਾਨਾ ਆਮਦਨ ਕੀਤੀ ਗਈ ਹੈ। ਇਸ ਤੋਂ ਇਲਾਵਾ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ, ਉਹਨਾਂ ਦੀ 10 ਲੱਖ ਸਾਲਾਨਾ ਆਮਦਨ ਸੀ, ਉਹਨਾਂ ਦੀ ਜਿਹੜੀ 5 ਲੱਖ ਸਾਲਾਨਾ ਆਮਦਨ ਕੀਤੀ ਗਈ ਹੈ। ਇਸ ਤੋਂ ਇਲਾਵਾ ਡਿਪਟੀ ਐਡਵੋਕੇਟ ਜਨਰਲ, ਉਹਨਾਂ ਦੀ ਜਿਹੜੀ ਸਾਲਾਨਾ 7 ਲੱਖ ਤੋਂ ਘਟਾ ਕੇ 3.5 ਲੱਖ ਆਮਦਨ ਜਿਹੜੀ ਕੀਤੀ ਗਈ ਹੈ ਔਰ ਜਿਹੜੇ ਸਹਾਇਕ ਐਡਵੋਕੇਟ ਜਨਰਲ ਜਿਹੜੇ ਨੇ, ਉਹਨਾਂ ਦੀ ਜਿਹੜੀ 3.5 ਲੱਖ ਤੋਂ ਘਟਾ ਕੇ 1.75 ਲੱਖ ਸਾਲਾਨਾ ਆਮਦਨ ਜਿਹੜੀ ਕੀਤੀ ਗਈ ਹੈ। ਇਹ ਨੇ ਸਾਡੇ ਜਿਹੜੇ ਵੀ ਅਨੁਸੂਚਿਤ ਜਾਤੀਆਂ ਨਾਲ ਔਰ ਅਨੁਸੂਚਿਤ ਜਨਜਾਤੀਆਂ ਨਾਲ ਜਿਹੜੀਆਂ ਸਾਡੀਆਂ ਪੋਸਟਾਂ ਨੇ, ਜਿਹੜੀਆਂ ਸਾਡੀਆਂ ਉੱਥੇ ਸਰਕਾਰ ਫਿਕਸ ਕਰਦੀ ਹੈ, ਜਿਹੜੇ ਵਕੀਲ ਸਰਕਾਰੀ ਤੌਰ ਤੇ ਅਪੁਆਇੰਟ ਕਰਦੀ ਹੈ, ਉਹਨਾਂ ਨੂੰ ਇਹ ਜਿਹੜਾ ਸੋਧ ਕੀਤੀ ਗਈ ਹੈ, ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਲਾਭ ਮਿਲੇਗਾ। ਅੱਜ ਜੇ 15 ਅਸਾਮੀਆਂ ਖਾਲੀ ਰਹਿ ਗਈਆਂ ਤਾਂ 43 ਸਿਰਫ ਭਰੀਆਂ ਗਈਆਂ। ਉਹ ਇਹ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਸੀ। ਉਹਨਾਂ ਨੇ ਦੇਖਿਆ ਹੀ ਨਹੀਂ, ਉਹਨਾਂ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਕਿ ਦਲਿਤ ਸਮਾਜ ਦੇ ਜਿਹੜੇ ਸਾਡੇ ਬੱਚੇ ਨੇ, ਸਾਡੇ ਵਕੀਲ ਨੇ, ਉਹਨਾਂ ਨੂੰ ਅੱਗੇ ਆ ਕੇ ਕਿਹੜੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜੋ ਸਾਡੇ ਕਨਵੀਨਰ ਨੇ, ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਅਨੁਸੂਚਿਤ ਜਾਤੀਆਂ ਔਰ ਅਨੁਸੂਚਿਤ ਜਨਜਾਤੀਆਂ ਦੇ ਵਕੀਲਾਂ ਬਾਰੇ ਸੋਚਿਆ। ਔਰ ਜਿਹੜੀਆਂ ਹੁਣ 15 ਪੋਸਟਾਂ ਖਾਲੀ ਰਹਿ ਗਈਆਂ ਸੀ, ਉਹਦਾ ਕਾਰਨ ਇਹੀ ਸੀ ਜਿਹੜੀ ਸਾਲਾਨਾ ਆਮਦਨ ਸੀਗੀ ਉਹ ਬਹੁਤ ਜ਼ਿਆਦਾ ਸੀ। ਹੁਣ ਜਿਹੜੀ ਇਹ ਸਾਲਾਨਾ ਆਮਦਨ ਘੱਟ ਕੀਤੀ ਗਈ ਹੈ, ਇਹਦੇ ਨਾਲ ਜਿਹੜੀਆਂ ਹੁਣ 15 ਖਾਲੀ ਜਿਹੜੀਆਂ ਅਸਾਮੀਆਂ ਰਹਿ ਗਈਆਂ, ਉਹ ਵੀ ਭਰੀਆਂ ਜਾਣਗੀਆਂ। ਔਰ ਜਿਹੜੇ ਸਾਡੇ ਅਨੁਸੂਚਿਤ ਜਾਤੀਆਂ ਦੇ ਜਾਂ ਅਨੁਸੂਚਿਤ ਜਨਜਾਤੀਆਂ ਦੇ ਸਾਡੇ ਵਕੀਲ, ਸਾਡੇ ਭਰਾ ਨੇ, ਉਹਨਾਂ ਨੂੰ ਵੀ ਜਿਹੜਾ ਹੁਣ ਸਰਕਾਰੀ ਤੌਰ ਤੇ ਜਿਹੜੇ ਸਰਕਾਰ ਵੱਲੋਂ ਵਕੀਲ ਅਪੁਆਇੰਟ ਕੀਤੇ ਜਾਂਦੇ ਨੇ, ਉਹਦੇ ਵਿੱਚ ਜਿਹੜਾ ਸਰਕਾਰ ਦੇ ਵੱਲੋਂ ਜਿਹੜੇ ਕੇਸ ਹਾਈ ਕੋਰਟ ਦੇ ਵਿੱਚ ਜਾਂ ਕਿਸੇ ਵੀ ਕੋਰਟ ਦੇ ਵਿੱਚ ਉਹ ਲੜਦੇ ਨੇ, ਉਹਨਾਂ ਨੂੰ ਬੜਾ ਜਿਹੜਾ ਉਹਦੇ ਵਿੱਚ ਉਹ ਅਪੁਆਇੰਟ ਹੋ ਸਕਦੇ ਨੇ। ਤੇ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਕੰਮ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੀਤਾ। ਤਾਂ ਮੈਂ ਫਿਰ ਤੋਂ ਇਹੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਦੇਸ਼ ਦੇ ਵਿੱਚ ਜਿਨੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਬਾਰੇ ਸੋਚਿਆ, ਪਹਿਲਾਂ ਵੀ ਸੋਚ ਰਹੀ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਉਹਨਾਂ ਦੇ ਵਿਖਾਏ ਹੋਏ ਰਾਹ ਤੇ ਚੱਲ ਰਹੀ ਹੈ। ਔਰ ਮੈਂ ਵਿਸ਼ਵਾਸ ਦਿਵਾਉਣਾ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਹੈ, ਜੋ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਸੁਪਨੇ ਉਹਨਾਂ ਨੇ ਸੋਚੇ, ਜੋ ਉਹਨਾਂ ਨੇ ਸੰਵਿਧਾਨ ਲਾਗੂ ਕੀਤਾ, ਤਾਂ ਉਸ ਸੰਵਿਧਾਨ ਤੇ ਪਹਿਰਾ ਦਿੰਦੇ ਹੋਏ ਸਾਡੀ ਸਰਕਾਰ ਕੰਮ ਕਰ ਰਹੀ ਹੈ। ਔਰ ਜਿੰਨੀਆਂ ਵੀ ਹੋਰ ਸਮੱਸਿਆਵਾਂ ਨੇ, ਕੋਈ ਵੀ ਮੁਸ਼ਕਲਾਂ ਨੇ, ਜੇ ਅੱਗੇ ਵੀ ਸਾਡੇ ਕੋਲ ਸਾਡੇ ਦਲਿਤ ਭਰਾਵਾਂ ਦੀਆਂ ਕੋਈ ਮੁਸ਼ਕਲਾਂ ਆਉਂਦੀਆਂ ਨੇ, ਤਾਂ ਉਹਨਾਂ ਦਾ ਵੀ ਇਹ ਜਿਹੜੀ ਸਾਡੀ ਸਰਕਾਰ ਹੈ ਇਹ ਹੱਲ ਕਰੇਗੀ। ਤਾਂ ਮੈਂ ਫਿਰ ਤੋਂ ਧੰਨਵਾਦ ਕਰਦਾ ਸਾਡੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਸਾਡੇ ਦਲਿਤ ਜਿਹੜੇ ਵਕੀਲ ਨੇ, ਸਾਡੇ ਬੱਚੇ ਨੇ, ਉਹਨਾਂ ਬਾਰੇ ਸੋਚਿਆ। ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।